ਕਿਸਾਨਾਂ ਨੇ ਸਰਕਾਰ ਵਿਰੁੱਧ ਨਵਾਂ ਮੋਰਚਾ ਖੋਲ੍ਹਣ ਦਾ ਐਲਾਨ ਕਰ ਦਿੱਤਾ ਹੈ। ਇੱਕ ਮਹੱਤਵਪੂਰਨ ਮੀਟਿੰਗ ਵਿੱਚ ਸਾਰੇ ਬਲਾਕ ਪ੍ਰਧਾਨਾਂ ਤੇ ਹੋਰ ਆਗੂਆਂ ਨੇ ਭਾਗ ਲਿਆ ਅਤੇ ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ land pooling ਨੀਤੀ ਦਾ ਖੁੱਲ੍ਹ ਕੇ ਵਿਰੋਧ ਕੀਤਾ ਗਿਆ। ਮੀਟਿੰਗ ਦੌਰਾਨ ਆਗੂਆਂ ਨੇ ਕਿਹਾ ਹੈ ਕਿ ਇਸ ਨੀਤੀ ਨਾਲ ਲਗਭਗ ਵੀਹ ਹਜ਼ਾਰ ਪਰਿਵਾਰ ਪ੍ਰਭਾਵਿਤ ਹੋ ਸਕਦੇ ਨੇ, ਜਿਸ ਕਾਰਨ ਇਹ ਨੀਤੀ ਲੋਕ ਵਿਰੋਧੀ ਹੈ। ਆਗੂਆਂ ਨੇ ਮੰਗ ਕੀਤੀ ਕਿ ਇਸ ਨੀਤੀ ਨੂੰ ਤੁਰੰਤ ਰੱਦ ਕੀਤਾ ਜਾਵੇ ਅਤੇ ਹੁਣ ਤੱਕ ਜਾਰੀ ਕੀਤੀਆਂ ਗਈਆਂ ਸਾਰੀਆਂ ਨੋਟੀਫਿਕੇਸ਼ਨਾਂ ਨੂੰ ਵੀ ਵਾਪਸ ਲਿਆ ਜਾਵੇ। ਇਸ ਦੇ ਨਾਲ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਯਾਨੀ ਕਿ ਐਫ ਟੀ ਏ ਬਾਰੇ ਮਿਲੀ ਜਾਣਕਾਰੀ ਨੂੰ ਲੈ ਕੇ ਵੀ ਆਗੂਆਂ ਨੇ ਚਿੰਤਾ ਜਤਾਈ ਹੈ। ਉਹਨਾਂ ਮੰਗ ਕੀਤੀ ਹੈ ਕਿ ਇਸ ਐਗਰੀਮੈਂਟ ਤੋਂ ਖੇਤੀ ਖੇਤਰ ਨੂੰ ਬਾਹਰ ਰੱਖਿਆ ਜਾਵੇ, ਕਿਉਂਕਿ ਖੇਤੀਬਾੜੀ ਤੇ ਇਸ ਦਾ ਨਕਾਰਾਤਮਕ ਅਸਰ ਪੈ ਸਕਦਾ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਐਗਰੀਮੈਂਟ ਦੇ ਤਹਿਤ ਖੇਤੀ ਖੋਲ੍ਹੀ ਜਾਂਦੀ ਹੈ ਤਾਂ ਇਸ ਦੇ ਵਿਰੋਧ 'ਚ ਵੱਡਾ ਅੰਦੋਲਨ ਕੀਤਾ ਜਾਵੇਗਾ। ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਦੀ ਅਗਵਾਈ ਵਿੱਚ ਜਥੇਬੰਦੀ ਦੇ ਸਾਰੇ ਜ਼ਿਲ੍ਹਾ ਪ੍ਰਧਾਨਾਂ, ਬਲਾਕ ਪ੍ਰਧਾਨਾਂ ਅਤੇ ਹੋਰ ਪ੍ਰਮੁੱਖ ਆਗੂਆਂ ਦੀ ਇੱਕ ਵਿਸ਼ੇਸ਼ ਇਕੱਤਰਤਾ ਚੰਡੀਗੜ੍ਹ ਦੇ ਕਿਸਾਨ ਭਵਨ ਵਿਖੇ ਹੋਈ। ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਬੀਰ ਸਿੰਘ ਰਾਜੇਵਾਲ ਨੇ ਪੰਜਾਬ ਸਰਕਾਰ ਨੂੰ land pooling ਨੋਟੀਫਿਕੇਸ਼ਨ ਨੂੰ ਫੌਰੀ ਤੌਰ ਤੇ ਰੱਦ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਜੇਕਰ ਸਰਕਾਰ ਨੇ ਨੋਟੀਫਿਕੇਸ਼ਨ ਰੱਦ ਨਾ ਕੀਤਾ ਤਾਂ ਇੱਕ ਵੱਡਾ ਸੰਘਰਸ਼ ਛੇਤੀ ਉਲੀਕਿਆ ਜਾਵੇਗਾ। ਇਸ ਸੰਬੰਧੀ ਉਹਨਾਂ ਦੱਸਿਆ ਕਿ ਚੰਡੀਗੜ੍ਹ ਵਿੱਚ ਛੇ ਜੁਲਾਈ ਨੂੰ ਕਿਸਾਨ ਭਵਨ ਵਿਖੇ ਸਮੁੱਚੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੀ ਇੱਕ ਹੰਗਾਮੀ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਅਗਲੀ ਰੂਪਰੇਖਾ ਉਲੀਕੀ ਜਾਵੇਗੀ। ਇਸ ਦੌਰਾਨ ਰਾਜੇਵਾਲ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਉਹ ਵੀ ਸੁਣ ਲਓ।
ਕੀਤਾ ਅਸੀਂ ਜਿਹੜੀ ਸਰਕਾਰ ਦੀ land pooling ਨੀਤੀ ਹੈ, ਉਹਨੂੰ ਰੱਦ ਕੀਤਾ ਹੈ ਔਰ ਅਸੀਂ ਸਮਝਦੇ ਹਾਂ ਵੀ ਸਰਕਾਰ ਪੰਜਾਬ ਦੇ ਜਿੰਨਾ ਕੁ ਹੁਣ ਤੱਕ ਨੋਟੀਫਿਕੇਸ਼ਨ ਕੀਤੀ ਹੈ, ਉਹਦੇ ਨਾਲ ਘੱਟੋ ਘੱਟ ਚੌਦਾਂ ਹਜ਼ਾਰ ਪਰਿਵਾਰਾਂ ਨੂੰ ਉਜਾੜਨ ਦਾ ਬੰਨ ਨੂੰ ਸਰਕਾਰ ਨੇ ਬੰਨ੍ਹਤਾ। ਹੁਣ ਤੱਕ ਤਰਤਾਲੀ ਹਜ਼ਾਰ ਨੌ ਸੌ ਤਿਰਾਸੀ ਏਕੜ ਜ਼ਮੀਨ ਜਿਹੜੀ ਸਾਰੇ ਪੰਜਾਬ ਵਿੱਚ ਕਰਨ ਦੀ ਆਲਰੇਡੀ ਨੋਟੀਫਿਕੇਸ਼ਨ ਹੋ ਚੁੱਕੀ ਸੀ। ਉਹਦੇ ਬਾਅਦ ਛੇ ਜ਼ੋਨਾਂ ਵਿੱਚ ਇੰਡਸਟਰੀਅਲ ਜ਼ੋਨ ਬਣਾਉਣ ਵਾਸਤੇ ਇੱਕੀ ਹਜ਼ਾਰ ਪੰਜ ਸੌ ਪੰਜਾਹ ਏਕੜ ਦੀ ਅੱਜ ਨਵੀਂ ਕਰ ਦਿੱਤੀ। ਇੱਦਾਂ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਹੁਣ ਤੱਕ ਸਰਕਾਰ land pooling scheme 'ਚ ਲੈ ਚੁੱਕੀ ਹੈ। ਇੱਕ ਸੌ ਪੈਂਹਠ ਕਲੋਨੀਆਂ ਹੋਰ ਬਣਾਉਣੀਆਂ, ਜਿਹਦਾ ਅਰਥ ਹੈ ਵੀ ਇੱਕ ਲੱਖ ਏਕੜ ਤੋਂ ਵੱਧ ਉਪਜਾਊ ਭੂਮੀ ਇੱਥੇ ਸਰਕਾਰ ਜ਼ਬਰਦਸਤੀ ਲੈਣਾ ਚਾਹੁੰਦੀ ਹੈ ਔਰ ਇਹਦੇ ਨਾਲ ਇੱਕ ਲੱਖ ਏਕੜ ਨਾਲ ਇੱਕ ਵੱਡੀ ਗਿਣਤੀ ਵਿੱਚ ਘੱਟੋ ਘੱਟ ਵੀਹ ਹਜ਼ਾਰ ਪਰਿਵਾਰ ਜਿਹੜੇ ਨੇ ਉਹ ਡਿਸਪਲੇਸ ਹੋ ਜਾਣਗੇ, ਉੱਜੜ ਜਾਣਗੇ। ਉਹਨਾਂ ਦੇ ਨਾਲ ਜਿਹੜੇ ਪਿੰਡਾਂ ਪਿੰਡਾਂ ਦੇ ਪਿੰਡ ਇਹ ਉਜਾੜੇ ਹੋਣਗੇ, ਉੱਥੇ ਦੇ ਮਜ਼ਦੂਰ, ਉੱਥੇ ਬਾਕੀ ਦੂਸਰੀਆਂ ਸ਼੍ਰੇਣੀਆਂ ਦੇ ਲੋਕ ਉਹ ਵੀ ਬੇਰੁਜ਼ਗਾਰ ਹੋਣਗੇ। ਅਸੀਂ ਅੱਜ ਦੀ ਮੀਟਿੰਗ ਵਿੱਚ ਇਹਨੂੰ ਸਰਕਾਰ ਦੀ land pooling ਨੀਤੀ ਨੂੰ ਰੱਦ ਕਰਕੇ ਡਿਮਾਂਡ ਕੀਤੀ ਹੈ ਵੀ ਜਿਹੜੀਆਂ ਨੋਟੀਫਿਕੇਸ਼ਨਾਂ ਕੀਤੀਆਂ, ਇਹਨਾਂ ਨੂੰ ਤੁਰੰਤ ਸਰਕਾਰ ਰੱਦ ਕਰੇ ਕਿਉਂਕਿ ਜੇ ਨੋਟੀਫਿਕੇਸ਼ਨ ਸਟੈਂਡ ਕਰਦੀ ਹੈ, ਹੁਣ ਇਹ ਇਸ ਸਥਿਤੀ 'ਚ ਸਾਡੀ ਜ਼ਮੀਨ ਫਰੀਜ਼ ਹੋ ਗਈ, ਨਾ ਅਸੀਂ ਜ਼ਮੀਨ ਨੂੰ ਵੇਚ ਸਕਦੇ ਹਾਂ, ਨਾ ਗਹਿਣੇ ਕਰ ਸਕਦੇ ਹਾਂ, ਨਾ ਉਹਦੇ ਤੇ ਕੋਈ ਲੋਨ ਲੈ ਸਕਦੇ ਹਾਂ। ਸਾਰਾ ਕੁਝ ਸਰਕਾਰ ਦਾ ਕੰਟਰੋਲ ਹੋ ਗਿਆ। ਇਸ ਲਈ ਪਹਿਲਾ ਰੈਜ਼ੋਲੂਸ਼ਨ ਸਾਡਾ ਇਹ ਹੈ ਵੀ ਸਰਕਾਰ ਉਹ ਨੋਟੀਫਿਕੇਸ਼ਨ ਰੱਦ ਕਰੇ, ਪੰਜਾਬ ਦੇ ਲੋਕਾਂ ਨੂੰ ਨਾ ਉਜਾੜੇ। ਜੇ ਕੋਈ ਡਿਵੈਲਪਮੈਂਟ ਹੋਣੀ ਹੈ, ਉਹ ਨੇਚਰਲੀ ਹੋਣ ਦੇਵੇ। ਹਾਲੇ ਜਿਹੜੀ ਮੋਹਾਲੀ ਦੀ ਜਦੋਂ ਦੀ ਡਿਵੈਲਪਮੈਂਟ ਸ਼ੁਰੂ ਹੋਈ ਹੈ, ਚਾਲੀ ਪੰਤਾਲੀ ਸਾਲਾਂ 'ਚ ਹਾਲੇ ਇੱਥੇ ਤਾਂ ਡਿਵੈਲਪ ਨਹੀਂ ਹੋਇਆ। ਇਹ ਤੁਸੀਂ ਸੌ ਸਾਲ ਦਾ ਗਾਂਹ ਠੇਕਾ ਨਹੀਂ ਲਿਆ, ਡੇਢ ਸਾਲ ਤੁਹਾਡਾ ਰਹਿ ਗਿਆ ਤੇ ਪੰਜਾਬ ਨੂੰ ਉਜਾੜਨ ਦਾ ਜਿਹੜਾ ਬੰਨ ਨੂੰ ਉਹ ਨਾ ਬੰਨੋ। ਦੂਜਾ, ਐਫ ਟੀ ਏ ਆਉਣ ਦੀ ਸੰਭਾਵਨਾ ਹੈ ਨੌ ਜੁਲਾਈ ਤੱਕ, foreign trade free trade agreement ਜਿਹੜਾ, ਜਿਹਦੇ 'ਚ ਭਾਰਤ ਸਰਕਾਰ ਤੇ ਅਮਰੀਕਾ ਦਾ ਦਬਾਅ ਹੈ, ਬਹੁਤ ਸਾਰੇ ਦੇਸ਼ਾਂ ਨਾਲ ਗੱਲਬਾਤ ਚੱਲ ਰਹੀ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ, ਜਿਹੜੇ ਇੰਗਲੈਂਡ ਤੇ ਹੋਰ ਦੇਸ਼ਾਂ ਨਾਲ ਗੱਲਬਾਤ ਚੱਲ ਰਹੀ ਹੈ। ਸਾਡੀ ਮੰਗ ਹੈ ਵੀ ਖੇਤੀ ਸੈਕਟਰ ਨੂੰ ਬਿਲਕੁਲ ਕਿਸੇ ਵੀ ਦੇਸ਼ ਲਈ ਨਾ ਖੋਲ੍ਹਿਆ ਜਾਏ। ਜੇ ਤੁਸੀਂ ਇਹ ਕਰੋਗੇ, ਖੇਤੀ ਸੈਕਟਰ ਲਈ ਵਪਾਰ ਖੋਲੋਗੇ, ਇੱਥੇ ਡੰਪ ਕਰਾਓਗੇ ਬਾਹਰਲੇ ਦੇਸ਼ਾਂ ਦੀ ਜਿਹੜੀ ਪੈਦਾਵਾਰ ਹੈ, ਤਾਂ ਇਹਦਾ ਇੱਕ ਜ਼ਬਰਦਸਤ ਅਸੀਂ ਅੰਦੋਲਨ ਕਰਾਂਗੇ, ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਤੀਸਰਾ, ਮੁੱਖ ਮੰਤਰੀ ਜਾ ਰਿਹਾ ਹੈ ਦਿੱਲੀ ਨੌ ਤਾਰੀਖ ਨੂੰ ਐਸ ਵਾਈ ਐਲ ਦੇ ਮੁੱਦੇ ਤੇ ਗੱਲਬਾਤ ਕਰਨ ਲਈ। ਪਾਣੀ ਸਾਡੇ ਕੋਲ ਆਲਰੇਡੀ ਹੈ ਨਹੀਂ, ਪੰਜਾਬ ਦਾ ਪਾਣੀ ਖਤਮ ਹੋਣ ਜਾ ਰਿਹਾ ਹੈ, ਅਗਲੇ ਦੋ ਸਾਲਾਂ 'ਚ ਪਾਣੀ ਖਤਮ ਹੋ ਜਾਣਾ, ਔਰ ਜਿਹੜਾ ਹੈ ਉਹ ਕੈਂਸਰਸ ਹੈ। ਜਿਹੜੀ ਤੀਸਰੀ ਤੀਸਰੇ ਇਕੁਐਫਾਰ ਦੀ ਪਾਣੀ ਦੀ ਤਹਿ ਹੈ, ਉਹਦੇ ਵਿੱਚ ਲੈਡ ਹੈ, ਉਹਦੇ ਵਿੱਚ ਆਰਸੈਨਿਕਸ ਨੇ, ਉਹਦੇ ਵਿੱਚ ਯੂਰੇਨੀਅਮ ਹੈ, ਉਹਦੇ ਵਿੱਚ ਹੋਰ ਜ਼ਹਿਰੀਲੇ ਤੱਤ ਨੇ, ਨਾ ਉਹ ਪੀਣ ਦੇ ਲਾਇਕ ਹੈ, ਨਾ ਖੇਤੀ ਨੂੰ ਲਾਉਣ ਦੇ ਲਾਇਕ ਹੈ। ਪਾਣੀ ਪੰਜਾ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਅੱਜ ਖੁਦ ਪਾਣੀ ਤੋਂ ਪਿਆਸਾ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਪੰਜਾਬ ਸਰਕਾਰ ਇੱਕ ਰੈਜ਼ੋਲੂਸ਼ਨ ਕਰੇ, ਜਿਹਦੇ ਵਿੱਚ ਸਪਸ਼ਟ ਕਹੇ ਵੀ ਜਿਹੜੇ ਪੱਚੀ ਸਾਲ ਤੋਂ ਪਹਿਲਾਂ ਦੇ ਸਮਝੌਤੇ ਹੋਏ ਹੈ, ਉਹ ਸਾਰੇ ਅਸੀਂ ਰੱਦ ਕਰ ਦਿੱਤੇ ਔਰ ਇਹਨਾਂ ਨੂੰ ਰਿਵਿਊ ਵੀ ਅਸੀਂ ਉਹ ਕਰਾਂਗੇ। ਅਸੀਂ ਲੋੜ ਅਨੁਸਾਰ ਜੇ ਸਾਡੇ ਕੋਲ ਪਾਣੀ ਫਾਲਤੂ ਹੋਊਗਾ ਤਾਂ ਦੂਜੇ ਰਾਜਾਂ ਨੂੰ ਆਪਣੀ ਸ਼ਰਤਾਂ ਤੇ ਅਸੀਂ ਪਾਣੀ ਦੇਵਾਂਗੇ। ਔਰ ਇਹਨੂੰ ਜਿਹੜਾ ਰੀਆਰਗੇਨਾਈਜ਼ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਹੈ, ਇੱਕ ਮਤਾ ਪਾਸ ਕਰਕੇ ਉਹਦੀ ਧਾਰਾ ਅਠੱਤਰ, ਉਨਾਸੀ, ਅੱਸੀ ਨੂੰ ਰੱਦ ਕਰਕੇ ਪਾਰਲੀਮੈਂਟ ਨੂੰ ਕਿਹਾ ਜਾਏ, ਕਿਉਂਕਿ ਪਾਰਲੀਮੈਂਟ ਐਕਟ ਹੈ, ਇਸ ਕਰਕੇ ਕਿਹਾ ਜਾਏ ਪਾਰਲੀਮੈਂਟ ਨੂੰ ਵੀ ਪਾਰਲੀਮੈਂਟ ਦੇ ਵਿੱਚ ਵੀ ਇਹ ਧਾਰਾ ਤਿੰਨੇ ਰੱਦ ਕੀਤੀਆਂ ਜਾਣ।
ਇੱਕ ਪਿਛਲੇ ਦਿਨਾਂ ਵਿੱਚ ਬਹੁਤ ਸਾਰੀਆਂ ਰਿਪੋਰਟਸ ਨੇ, ਥਾਂ ਥਾਂ ਤੇ ਮਾਰਕਫੈਡ ਜਿਹੜਾ ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਰਾਹੀਂ ਕਿਸਾਨਾਂ ਨੂੰ ਖਾਦਾਂ ਸਪਲਾਈ ਕਰਦਾ ਹੈ, ਇਨਪੁਟ ਸਪਲਾਈ ਕਰਦਾ ਹੈ। ਅਨਫੋਰਚੂਨੇਟ ਪਹਿਲੂ ਹੈ ਕਿ ਪੰਜਾਬ ਵਿੱਚ ਵੱਡੀ ਪੱਧਰ ਤੇ ਜਿਹੜਾ ਸਬ ਸਟੈਂਡਰਡ ਡੀਏਪੀ, ਜਿਹਦਾ ਰਿਜ਼ਲਟ ਜ਼ੀਰੋ ਪਰਸੈਂਟ ਆ ਗਿਆ, ਤੇ ਇੱਕ ਸੁਪਰ ਉੱਪਰ ਸੁਪਰ ਲਿਖ ਕੇ ਥੈਲਿਆਂ ਦੇ ਵਿੱਚ ਪਾਇਆ ਹੋਇਆ ਜਿਪਸਮ, ਉਹ ਸੁਪਰ ਕਹਿ ਕੇ ਵੇਚ ਦਿੱਤਾ। ਵੱਡੀ ਪੱਧਰ ਤੇ ਮਾਰਕਫੈਡ ਨੇ ਸਾਰੇ ਪੰਜਾਬ 'ਚ ਸਪਲਾਈ ਕੀਤਾ ਹੈ, ਬੜਾ ਵੱਡਾ ਫਰਾਡ ਕੀਤਾ ਹੈ। ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਇੱਕ ਕਮੇਟੀ ਬਣਾਵੇ ਜਿਹਦੇ ਵਿੱਚ ਕਿਸਾਨਾਂ ਦੇ ਵੀ ਨੁਮਾਇੰਦੇ ਲਏ ਜਾਣ ਔਰ ਜਿਹੜੇ ਦੋਸ਼ੀ ਨੇ ਉਹਨਾਂ ਉਹਨਾਂ ਦੇ ਖਿਲਾਫ ਐਫ ਆਈ ਆਰ ਕਰਕੇ ਪਰਚਾ ਦਰਜ ਕੀਤਾ ਜਾਏ।